ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਹੀ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9781650920।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਭਈਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਸਵੇਰੇ ਜੀ ਆਪਣੇ ਕੋਲ ਆਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਛਾ ਜੀ।
ਘੰਟਾ ਘੰਟਾ ਕੁ ਹੋਇਆ ਸੂਈ ਨੂੰ। ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਘੰਟਾ ਕੁ ਦੇ ਆਸ-ਪਾਸ ਟਾਈਮ ਹੋਇਆ ਸੂਈ ਨੂੰ ਤੇ ਜੇਰ ਜੂਰ ਅਜੇ ਪਾਉਣੀ ਆ ਵੈੜ ਨੇ। ਤੇ ਬਾਈ ਪਹਿਲੇ ਸੂਏ ਕਿੰਨਾ ਕੁ ਫਿਰ ਇਹਨੇ ਭਰਿਆ ਦੁੱਧ?
ਪਹਿਲੇ ਸੂਏ ਵੀਰ ਜੀ ਘਰ ਵਾਲਿਆਂ ਦੇ ਵੀ ਅਸੀਂ 16-17 ਕਿਲੋ ਚੋਂਦੇ ਰਹੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, 16।
ਤੇ ਅਸੀਂ ਵੀ ਉੱਥੇ ਬਿਲਕੁਲ ਤਸੱਲੀ ਨਾਲ ਪਾਸ ਕਰਕੇ ਤੇ ਲਿਆਂਦੀ ਆ, ਤੇ ਇਹ ਵੀ ਹਿਲਾਰੇ ਚੜੀ ਤੇ ਬੈੜ ਇੱਥੇ ਆਣ ਕੇ ਸੂ ਪਈ ਆ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਹਜੇ ਸੂਣ ਦੇ ਕੋਈ ਚਾਂਸ ਨਹੀਂ, ਹਿਲਾਰੇ ਕਰਕੇ ਤੁਹਾਨੂੰ ਪਤਾ ਡੰਗਰ ਪਹਿਲਾਂ ਸੂ ਪੈਂਦਾ।
ਆਹੋ, ਹੋ ਜਾਂਦਾ, ਇੱਕ ਅੱਧੇ ਦਿਨ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਤੇ
ਉੱਥੇ ਵੀ ਵਾਹਵਾ ਚੋਇਆ ਸੀ ਤੇ ਇੱਥੇ ਆਣ ਕੇ ਵੀ ਹੁਣ 2-2.5 ਕਿਲੋ ਨੂੰ ਪਿਆ ਸੂਈ ਤੋਂ ਮਗਰੋਂ ਵੀ ਜੇਰ ਤੁਰ ਪਏ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਜੇਰ ਤੇ ਤੁਰ ਪਈ ਹੈ, ਬਸ ਆ ਵੀਡੀਓ ਕਰਕੇ ਠਾਉਣੀ ਪਈ ਹੁਣ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜੇਰ ਤੁਰੀ ਹੈ।
ਤੇ ਖੋਲਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਤੇ ਜਵਾਕ ਕੀ ਜੇ ਪਿੱਛੇ ਵੀਰ ਜੀ?
ਜਵਾਕ ਵੀ ਜੀ ਵੱਛਾ ਜੇ, ਵੱਛਾ ਦਿੱਤਾ ਇਹਨੇ।
ਠੀਕ ਹੈ, ਠੀਕ ਹੈ ਜੀ। ਮੇਲ ਕਾਫ ਆ ਗਿਆ, ਇਹ ਤੇ ਹੈ ਚੰਗੇ ਸੀਮਨ ਦਾ ਵਾ। ਕਰੋ ਜੀ ਚੈੱਕ। 16-17 ਕਿਲੋ ਜਿਹੜਾ ਦੁੱਧ ਇਹਨੇ ਪਹਿਲੇ ਹੀ ਸੂਏ ਵੈੜ ਨੇ ਭਰਿਆ ਵਾ। ਤੇ ਐਤਕੀਂ ਬਈ ਕਿੰਨਾ ਕੱਢੂਗੀ ਦੁੱਧ?
ਐਤਕੀ ਵੀਰ ਜੀ ਦੋ ਤੇ 20 ਤੋਂ ਬਾਹਰ ਆਂਦੇ, ਪਰ ਆਪਾਂ 20 ਦੀ ਗਰੰਟੀ ਦੇਵਾਂਗੇ।
ਅੱਛਾ ਜੀ।
18-20 ਕਿਲੋ ਵੈੜ ਭਰੂਗੀ ਦੁੱਧ।
ਠੀਕ ਹੈ, ਠੀਕ ਹੈ ਜੀ। ਲਓ ਜੀ, 18 ਤੋਂ 20 ਲੀਟਰ ਬਾਈ ਜਾਂਦਾ ਵੀ ਇਸ ਵਾਰ ਦੁੱਧ ਭਰੂਗੀ।
ਹਾਂਜੀ ਹਾਂਜੀ।
ਤੇ ਬਾਕੀ ਨਾੜਾਂ ਨੂੜਾਂ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵੈੜ ਦਾ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਕਰੇ, ਘੁਮਾ ਲਓ ਬਈ ਜੀ ਇੱਕ ਨਾ ਫੇਰ ਪਰੇ ਨੂੰ। ਲਓ ਬਾਈ ਜੀ, ਕਰੋ ਚੈੱਕ ਕਰਨ, ਪੰਡਾਂ ਪਈਆਂ ਕਰਮ ਵਾਲੀ ਨੇ। ਬਾਕੀ ਅਜੇ 2-2.5 ਲੀਟਰ ਵੀਰ ਨੇ ਚਵਾਈ ਇਹਦੀ ਕੀਤੀ ਆ।
ਸਾਨੂੰ ਵੀ ਇਹਨੇ ਦੱਸਿਆ ਵੀ ਬੋਲਾ ਪਿਆ ਦੋ ਤਾਂ ਜੇਰ ਤੁਰ ਪੈਂਦੀ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਤੇ ਥਣ ਥੁਣ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਵਾ ਥਣ ਥੁਣ।
ਹਾਂਜੀ ਹਾਂਜੀ, ਅਸੀਂ ਤਾਂ ਫਿਰ ਸੂਈ ਤੋਂ ਮਗਰੋਂ
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਤੇ ਆਹ ਵਾਲਾ ਦਾ ਜਵਾਕ ਜੇ ਬਿਲਕੁਲ ਅਜੇ ਗਿੱਲਾ ਵਾ, ਤੇ ਕਰੋ ਫੇਸ ਇਹਦਾ ਵੀ ਚੈੱਕ। ਹੈ ਚੰਗੇ ਸੀਮਨ ਦਾ ਸੀ, ਬਾਕੀ ਚਲੋ ਵੱਛੀ ਹੁੰਦੀ ਤੇ ਬਹੁਤ ਹੀ ਜ਼ਿਆਦਾ ਮੁੱਲ ਪੈਣਾ ਸੀ। ਤੇ ਇਹਦਾ ਕੀ ਫਿਰ ਮੁੱਲ ਕਰਨਾ ਵੀਰ ਜੀ?
ਮੁੱਲ ਵੀਰ ਜੀ 65 ਦੀ ਦੇ ਦਈਏ।
ਜਾਇਜ਼ ਜਿਹਾ ਕਰੀਏ ਮੈਂ ਤਾਂ।
ਜਾਇਜ਼ ਜਿਹਾ ਕਰੀਏ, ਚਲੋ ਯਾਰ ਛੱਡ ਦਿੰਦੇ ਆ।
ਹੋਰ ਕਰ ਦਈਏ ਮਾਨਤਾਨ?
ਹੋਰ ਕਰ ਦਈਏ।
ਹਾਂ ਨਾ ਹੀ ਦੱਸੋ ਜਿੱਥੇ ਕਿ ਛੱਡ ਹੀ ਦੇਣੀ ਜੇ।
63 ਦੀ ਦੇ ਦਾਂਗੇ ਵੀਰ ਜੀ।
63 ਦੀ?
ਹਾਂਜੀ, 63 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, 18 ਤੋਂ 20 ਲੀਟਰ ਜਿਹੜਾ ਦੁੱਧ ਭਰੂਗੀ ਵੈੜ ਤੇ 63,000 ਬਾਈ ਨੇ ਕਹਿੰਦਾ ਕਿ 63,000 ਦੀ ਦੇ ਦਾਂਗੇ। ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ ਮਾਨਤਾਨ।
ਮੌਕੇ ਤੇ ਜੀ ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਕੋਈ ਨਹੀਂ ਫੋਨ ਤੇ ਕਰ ਦਾਂਗੇ ਛੋਟ ਛੱਪਾ ਹੋਰ।
ਅੱਛਾ ਜੀ।
ਹਾਂਜੀ ਹਾਂਜੀ, ਮੇਰਾ ਭਰਾ ਕੋਈ ਫੋਨ ਲਾਵੇ, ਬਾਕੀ ਆਪਾਂ ਕਰ ਦਾਂਗੇ ਛੋਟ ਛੱਪਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਹਿਣਾ ਬਾਈ ਹੋਰ ਕੁਝ?
ਹਾਂਜੀ ਹਾਂਜੀ। ਬਸ ਵੀਰ ਜੀ ਆਪਣੀ ਇਹੋ ਹੀ ਆ ਵੀ ਮੇਰਾ ਭਰਾ ਇੱਥੇ ਆਵੇ ਕੋਈ, ਵੇਖ ਚਾਖ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਆਪਣੇ ਫੇਰ ਡੰਗਰ ਖੜੇ।
ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਵਾ ਵੀ ਆਪਣੇ ਇੱਥੇ ਆ ਕੇ ਤਸੱਲੀ ਕਰ ਲਿਆ ਕਰੋ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਹਰ ਵਾਰੀ ਇੱਕੋ ਹੀ ਵੀਡੀਓ ਦੇ ਵਿੱਚ ਵੈੜ ਲਿਆਉਂਦਾ ਤੇ ਲਿਆਉਂਦਾ ਚੰਗੀ ਤੋਂ ਚੰਗੀ ਆ।
ਬਾਕੀ ਵੀਰ ਜੀ ਤੁਸੀਂ ਵੇਖ ਸਕਦੇ ਥਣ ਗੁੱਲ ਵੇਖੋ ਵੈੜ ਨੂੰ ਲੱਗਾ।
ਤੇ ਬਹੁਤ ਹੀ ਚੰਗਾ ਥਣ ਥੁਣ ਕੱਢਿਆ ਤੇ ਹੈ ਵੀ ਠੰਡੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਸੀਲੀਆਂ ਵੀ ਚੈੱਕ ਕਰੋ।
ਤੇ ਥਣ ਥੁਣ ਵੀ ਚੰਗਾ ਗੈਪ ਤੇ ਲੱਗਾ ਵਾ ਤੇ ਹੈ ਵੀ ਨੋਕ ਜਿਹੀ ਵਾਲਾ ਥਣ ਹਨਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਲਓ ਬਾਈ ਜੀ ਵੀਡੀਓ।
ਬਿਲਕੁਲ ਚਵਾ ਪਸਮਾ ਮਾਸਾ ਭੂਰ ਛੱਟਾ ਨਹੀਂ ਵੀਰ ਜੀ ਹੈਗਾ।
ਅੱਛਾ ਜੀ।
ਚਵਾ ਪਸਮਾ ਲਓ ਬਹੁਤ ਪੋਲੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।